1845-46 ਦੇ ਵਿੱਚ ਯੂਜ਼ ਕੀਤੀ ਗਈ ਹੋਈ ਹੈ। ਉਸ ਟਾਈਮ ਦੀ ਇਹ ਜਿਹੜੀ ਤੋਹਫਾ ਇੰਨੀ ਜ਼ਿਆਦਾ ਪੁਰਾਣੀ ਹੋਈ ਆ, ਆਪਣੀ ਖਾਲਸਾ ਫੌਜ ਨੇ ਇਹਨੂੰ ਯੂਜ਼ ਕੀਤਾ ਸੀਗਾ। ਤੇ ਹੋਇਆ ਉਹ ਅੰਗਰੇਜ਼ ਸਰਕਾਰ ਦੀ ਤੋਹਫਾ ਹੈ ਤੇ ਇਹ ਆਪਣੇ ਖਾਲਸਾ ਫੌਜ ਦੀ ਤੋਹਫਾ। ਇਸ ਤਰ੍ਹਾਂ ਦੀ Anglo Sikh war memorial ਆ ਤੇ ਇਹ 'ਤੇ ਲਿਖਿਆ ਹੋਇਆ ਕਿ ਮੁੱਦਕੀ ਫਿਰੋਜ਼ ਸ਼ਾਹ ਸਬਰਾਓਂ, ਇਸ ਜਗ੍ਹਾ ਤੇ ਇਹ ਜੰਗਾਂ ਹੋਈਆਂ ਸੀਗੀਆਂ ਜਿਹੜੀਆਂ ਕਿ ਸਿੱਖ ਖਾਲਸਾ ਫੌਜ ਦੀਆਂ ਤੇ ਅੰਗਰੇਜ਼ ਸਰਕਾਰ ਦੀਆਂ। ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਇਹਦੇ ਅੰਦਰ ਮੌਜੂਦ ਪਏ ਨੇ ਖਾਲਸਾ ਫੌਜ ਦੇ ਹਥਿਆਰ ਤੇ ਅੰਗਰੇਜ਼ਾਂ ਦੇ, ਜਿਹੜੇ ਉਹਨਾਂ ਨੇ ਜੰਗ ਦੇ ਦੌਰਾਨ ਵਰਤੇ ਸੀ। ਪਰ ਜਿਹੜੀਆਂ ਉਹ ਦੋਨੇ ਤੋਪਾਂ ਉਹ ਬਾਹਰ ਖੜੀਆਂ ਹੋਈਆਂ ਨੇ। ਹਾਂਜੀ, ਆਹ ਵਾ ਪੇਂਟਿੰਗ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਦੀ, ਜਿਵੇਂ ਕਿ ਆਪਾਂ ਨੂੰ ਮੁੱਦਕੀ ਮੈਮੋਰੀਅਲ ਦੇ ਵਿੱਚ ਦੇਖਣ ਨੂੰ ਮਿਲੀ ਸੀ, ਇਦਾਂ ਦੀ ਪੇਂਟਿੰਗ ਹੀ ਸੀ। ਤੇ ਆਹ ਸਾਹਮਣੇ ਮੈਮੋਰੀਅਲ ਹੈ, ਯਾਦਗਾਰ ਹੈ। ਇਹ ਪਹਿਲਾਂ ਘੋੜਿਆਂ ਦੇ ਉੱਪਰ ਬੈਠੇ ਨੇ ਸਿੱਖ ਨੇ, ਤੇ ਆਹ ਲਾਲ ਵਰਦੀਆਂ ਵਾਲੇ ਮੈਨੂੰ ਲੱਗਦਾ ਇਹ ਅੰਗਰੇਜ਼ ਨੇ। ਵੀ ਦਿਖ ਜਾਂਦਾ ਵਾ, ਅਗਰ ਤੁਸੀਂ ਆਉਣਾ ਚਾਹੋ ਤੇ ਆ ਸਕਦੇ ਆ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸ ਸਕਦੇ ਆ ਵੀ ਇਸ ਜਗ੍ਹਾ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੇ ਵਿਚਕਾਰ ਲੜਾਈ ਹੋਈ ਸੀਗੀ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਵੀਡੀਓ ਵਿੱਚ ਸਵਾਗਤ ਹੈ। ਤੇ ਅੱਜ ਆਏ ਹਾਂ ਜੀ ਆਪਾਂ ਪਿੰਡ ਫਿਰੋਜ਼ ਸ਼ਾਹ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਹੀ ਪੈਂਦਾ ਜੀ ਪਿੰਡ ਫਿਰੋਜ਼ ਸ਼ਾਹ। ਔਰ ਇਸ ਜਗ੍ਹਾ ਤੇ ਆਪਾਂ ਕਿਉਂ ਆਏ ਹਾਂ? ਕਿਉਂਕਿ ਇਸ ਜਗ੍ਹਾ ਤੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਹੋਈ ਸੀਗੀ। ਆਪਾਂ ਕੁਛ ਟਾਈਮ ਪਹਿਲਾਂ ਤੁਹਾਨੂੰ ਪਿੰਡ ਮੁੱਦਕੀ ਦੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੀ ਵੀਡੀਓ ਦਿਖਾਈ ਸੀ, ਕਿਉਂਕਿ ਉੱਥੇ ਪਹਿਲੀ ਫਸਟ Anglo Sikh war ਹੋਈ ਸੀ, ਮਤਲਬ ਕਿ ਪਹਿਲੀ ਲੜਾਈ ਹੋਈ ਸੀ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ। ਤੇ ਉਸ ਜਗ੍ਹਾ ਤੋਂ ਬਾਅਦ, ਮੁੱਦਕੀ ਤੋਂ ਬਾਅਦ ਦੂਸਰੀ ਲੜਾਈ ਇਸ ਪਿੰਡ ਦੇ ਵਿੱਚ ਹੁੰਦੀ ਹੈ, ਫਿਰੋਜ਼ ਸ਼ਾਹ ਦੇ ਵਿੱਚ। 1845 ਤੋਂ 46 ਦੇ ਵਿੱਚ ਦੂਸਰੀ ਲੜਾਈ ਇਸ ਜਗ੍ਹਾ ਤੇ ਹੁੰਦੀ ਆ। ਤੇ ਇਸ ਜਗ੍ਹਾ ਤੇ ਬਣਿਆ ਜੀ ਗੁਰਦੁਆਰਾ ਸ਼ਹੀਦਗੰਜ ਤੇ ਇੱਕ ਮੈਮੋਰੀਅਲ, ਤੇ ਉਹ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਉਸ ਮੈਮੋਰੀਅਲ ਦੇ ਵੀ ਦਰਸ਼ਨ ਕਰਾਉਂਦੇ ਆ ਔਰ ਦਿਖਾਉਂਦੇ ਆ ਉਹ ਜਗ੍ਹਾ ਜਿਸ ਜਗ੍ਹਾ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ ਲੜਾਈ ਹੋਈ ਸੀ। ਤੇ ਜੇ ਵੀਡੀਓ ਚੰਗੀ ਲੱਗੂਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਇਹੋ ਜਿਹੀਆਂ ਵੀਡੀਓ ਲੈ ਕੇ ਤੁਹਾਡੇ ਲਈ ਆਉਂਦਾ ਰਹੂੰਗਾ। ਤੇ ਆਹ ਵਾ ਜੀ ਯਾਦਗਾਰ ਜਗ੍ਹਾ, ਆ ਐਂਟਰੀ ਆ, ਪ੍ਰਵੇਸ਼ ਐਂਟਰੀ, ਤੇ ਅੱਗੇ ਮੈਮੋਰੀਅਲ ਬਣਾਇਆ, ਤੁਹਾਨੂੰ ਦਿਖਾਣਾ ਮੈਂ, ਆ ਜਾਓ। ਤੇ ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਵਾ, ਭਗਵੰਤ ਮਾਨ ਸਰਕਾਰ ਵੱਲੋਂ ਬਣਾਇਆ ਗਿਆ ਵਾ ਇਹਨੂੰ ਥੋੜ੍ਹਾ ਵਧੀਆ ਤਰੀਕੇ ਨਾਲ। ਪਹਿਲਾਂ ਥੋੜ੍ਹਾ ਪੁਰਾਣਾ ਹੁੰਦਾ ਸੀਗਾ, ਹੁਣ ਇਹਨੂੰ ਥੋੜ੍ਹਾ ਵਧੀਆ ਬਣਾਤਾ ਹੋਇਆ ਵਾ। ਇਸ ਤਰ੍ਹਾਂ ਦਾ ਕੁਛ ਇਹ ਦਿਖਦਾ। ਨਾਲ ਹੀ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਤੇ ਆਹ ਯਾਦਗਾਰ ਆ ਉਹਨਾਂ ਆਪਣੇ ਖਾਲਸਾ ਫੌਜ ਦੇ ਸਿਪਾਹੀਆਂ ਦੀ। ਇਸ ਜਗ੍ਹਾ ਤੇ ਲੜਾਈ ਹੋਈ ਸੀਗੀ ਆਪਣੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੇ ਵਿਚਕਾਰ। ਪਹਿਲੀ ਲੜਾਈ ਮੁੱਦਕੀ ਦੇ ਵਿੱਚ ਹੋਈ ਸੀਗੀ, ਉਹਦੀ ਵੀ ਵੀਡੀਓ ਆਪਣੇ ਚੈਨਲ ਤੇ ਪਈ ਹੋਈ ਆ। ਔਰ ਦੂਸਰੀ ਲੜਾਈ ਇਸ ਜਗ੍ਹਾ ਤੇ ਹੋਈ ਸੀ, ਔਰ ਦੱਸਦੇ ਆ ਤੀਸਰੀ ਲੜਾਈ ਬੱਦੋਵਾਲ ਹੋਈ ਆ, ਉਸ ਤੋਂ ਬਾਅਦ ਇੱਕ ਜਗ੍ਹਾ ਹੋਰ ਹੋਈ ਆ। ਤੇ ਇਹ ਜਿਹੜਾ ਵਾ ਪਿੰਡ ਹੈ ਫਿਰੋਜ਼ ਸ਼ਾਹ ਪਿੰਡ ਹੈ, ਫਿਰੋਜ਼ਪੁਰ ਦੇ ਕੋਲ ਹੀ ਪੈ ਜਾਂਦਾ ਵਾ। ਜਦੋਂ ਤੁਸੀਂ ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਤੁਹਾਡੇ ਸੱਜੇ ਹੱਥ ਇਸ ਸਾਈਡ ਪੈਂਦਾ ਵਾ। ਅਗਰ ਫਿਰੋਜ਼ਪੁਰ ਤੋਂ ਤੁਸੀਂ ਮੋਗੇ ਨੂੰ ਜਾਂਦੇ ਆ ਤਾਂ ਤੁਹਾਡੇ ਖੱਬੇ ਹੱਥ ਫਿਰੋਜ਼ਪੁਰ ਦਾ ਬੋਰਡ ਲੱਗਿਆ ਹੋਇਆ, ਫਿਰੋਜ਼ ਸ਼ਾਹ ਦਾ ਬੋਰਡ ਲੱਗਿਆ ਹੋਊਗਾ, ਤੇ ਉੱਥੇ ਇਹ ਫਿਰੋਜ਼ ਸ਼ਾਹ ਦੇ ਵਿੱਚ ਹੀ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ ਤੇ ਇਹ ਯਾਦਗਾਰ ਮੈਮੋਰੀਅਲ। ਤੁਹਾਨੂੰ ਵੱਡੇ ਰੋਡ ਤੋਂ ਵੀ ਦਿਖ ਜਾਂਦਾ ਵਾ। ਅਗਰ ਤੁਸੀਂ ਆਉਣਾ ਚਾਹੋ ਤੇ ਆ ਸਕਦੇ ਆ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸ ਸਕਦੇ ਆ ਵੀ ਇਸ ਜਗ੍ਹਾ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੇ ਵਿਚਕਾਰ ਲੜਾਈ ਹੋਈ ਸੀਗੀ। ਇਹ ਗੁਰਦੁਆਰਾ ਸਾਹਿਬ ਆਪਾਂ ਨੂੰ ਰੋਡ ਤੋਂ ਹੀ ਦਿਖ ਜਾਂਦੇ ਆ। ਜਦ ਮੈਂ ਆ ਰਿਹਾ ਸੀ ਨਾ ਤੇ ਮੈਨੂੰ ਵੱਡੇ ਰੋਡ ਤੋਂ ਹੀ ਦੂਰੋਂ ਦਿਖ ਗਿਆ ਸੀਗਾ ਗੁਰਦੁਆਰਾ ਸਾਹਿਬ ਜੀ। ਤੇ ਇਸ ਤਰ੍ਹਾਂ ਦਾ ਇੱਥੇ ਕੁਛ ਮਾਹੌਲ ਆ। ਤੇ ਉੱਧਰ ਪੇਂਟਿੰਗ ਬਣੀ ਆ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ ਲੜਾਈ ਦੀ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਹਾਂਜੀ, ਆਹ ਵਾ ਪੇਂਟਿੰਗ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਦੀ, ਜਿਵੇਂ ਕਿ ਆਪਾਂ ਨੂੰ ਮੁੱਦਕੀ ਮੈਮੋਰੀਅਲ ਦੇ ਵਿੱਚ ਦੇਖਣ ਨੂੰ ਮਿਲੀ ਸੀ, ਇੱਦਾਂ ਦੀ ਪੇਂਟਿੰਗ ਹੀ ਸੀ। ਤੇ ਆਹ ਸਾਹਮਣੇ ਮੈਮੋਰੀਅਲ ਹੈ, ਯਾਦਗਾਰ ਹੈ। ਇਹ ਪਹਿਲਾਂ ਪੁਰਾਣੀ ਹੁੰਦੀ ਸੀ ਤੇ ਇਹਦੀ ਮੁਰੰਮਤ ਕਰਵਾਈ ਗਈ ਆ ਭਗਵੰਤ ਮਾਨ ਸਰਕਾਰ ਵੱਲੋਂ। ਤੇ ਵੈਸੇ ਇਹ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਬਿਲਡਿੰਗ ਆ, ਉਹਨਾਂ ਸਮਿਆਂ ਦੀ ਬਿਲਡਿੰਗ ਹੈ ਇਹ। ਤੇ ਆਹ ਪੇਂਟਿੰਗ ਹੈ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਦੀ, ਜਿਹੜਾ ਦ੍ਰਿਸ਼ ਦਰਸਾਇਆ ਹੋਇਆ ਵਾ ਉਹਨਾਂ ਦੀ ਲੜਾਈ ਦਾ, ਯੁੱਧ ਸਮੇਂ ਦਾ। ਜਿਨ੍ਹਾਂ ਦੇ ਹੱਥ 'ਚ ਆਹ ਖੜੇ ਹੋਏ ਨੇ, ਮੇਰੇ ਹਿਸਾਬ ਨਾਲ ਘੋੜਿਆਂ ਦੇ ਉੱਪਰ ਬੈਠੇ ਨੇ, ਸਿੱਖ ਨੇ, ਤੇ ਆਹ ਲਾਲ ਵਰਦੀਆਂ ਵਾਲੇ ਮੈਨੂੰ ਲੱਗਦਾ ਇਹ ਅੰਗਰੇਜ਼ ਨੇ।
ਤੇ ਇਸ ਤਰ੍ਹਾਂ ਦਾ ਇਹ ਦ੍ਰਿਸ਼ ਬਣਿਆ ਹੋਇਆ ਵਾ, ਵਿੱਚ ਬੰਬ ਵਗੈਰਾ ਯੂਜ਼ ਕੀਤੇ ਗਏ ਆ, ਜਿਹੜੇ ਵੀ ਉਸ ਸਮੇਂ ਦੇ ਹਥਿਆਰ ਸੀਗੇ। ਆਹ ਤੋਪ ਵਗੈਰਾ ਵਾ, ਇੱਧਰੋਂ ਉੱਧਰੋਂ ਅੰਗਰੇਜ਼ਾਂ ਵੱਲੋਂ ਆਹ ਤੋਪ ਚਲਾਈ ਜਾ ਰਹੀ ਹੈ, ਅੰਗਰੇਜ਼ ਚਲਾ ਰਹੇ ਨੇ ਇਸ ਸਾਈਡ ਤੋਂ, ਉਸ ਸਾਈਡ ਤੋਂ ਆਪਣੇ ਸਿੱਖ ਤੋਪ ਚਲਾ ਰਹੇ ਨੇ। ਇੱਕ ਗੱਲ ਹੋਰ, ਇੱਕ ਹੋਰ ਇੱਥੇ ਬਣਿਆ ਹੋਇਆ ਵਾ ਮੈਮੋਰੀਅਲ ਕੁਛ, ਉਹ DT road ਦੇ ਉੱਪਰ ਹੈ, ਵੱਡੇ ਰੋਡ ਦੇ ਉੱਪਰ। ਉੱਥੇ ਕਹਿੰਦੇ ਉਹ ਜਿਹੜੀਆਂ ਉਸ ਜੰਗ ਦੇ ਵਿੱਚ ਤੋਪਾਂ ਯੂਜ਼ ਕੀਤੀਆਂ ਗਈਆਂ ਸੀ, ਜਿਹੜੀ ਜੰਗ ਇੱਥੇ ਹੋਈ ਹੈ ਖਾਲਸਾ ਫੌਜ ਵੱਲੋਂ ਔਰ ਅੰਗਰੇਜ਼ਾਂ ਵੱਲੋਂ, ਉਹ ਦੋਨੇ ਤੋਪਾਂ ਉੱਥੇ ਖੜੀਆਂ ਹੋਈਆਂ ਨੇ। ਆਪਾਂ ਉਹ ਵੀ ਜਾ ਕੇ ਦੇਖਦੇ ਹਾਂ ਵੀ ਉਹ ਕਿਹੋ ਜਿਹੀਆਂ ਨੇ, ਕਿਹੋ ਜਿਹੀਆਂ, ਜਿਹੜੀ ਖਾਲਸਾ ਫੌਜ ਨੇ ਯੂਜ਼ ਕੀਤੀ ਸੀ ਔਰ ਜਿਹੜੀ ਅੰਗਰੇਜ਼ਾਂ ਨੇ ਯੂਜ਼ ਕੀਤੀ ਸੀ। ਤੇ ਥੋੜ੍ਹਾ ਬਹੁਤਾ ਹੋਰ ਵੀ ਪੁਰਾਣੇ ਸਮੇਂ ਦਾ ਸਮਾਨ ਪਿਆ ਹੋਇਆ ਵਾ ਜਿਹੜਾ ਉਸ ਜੰਗ ਦੇ ਵਿੱਚ ਯੂਜ਼ ਹੋਇਆ ਸੀਗਾ। ਤੇ ਇਸ ਤਰ੍ਹਾਂ ਦਾ ਕੁਛ ਦ੍ਰਿਸ਼ ਹੈ ਜੀ ਇਹ। ਕਿਰਪਾਨਾਂ ਵਾਲੇ ਆਪਣੇ ਸਿੱਖ ਤੇ ਇੱਧਰ ਆਹ ਅੰਗਰੇਜ਼ ਸਰਕਾਰ ਦੇ ਸਿਪਾਹੀ ਨੇ ਲਾਲ ਵਰਦੀ ਵਾਲੇ, ਹੱਥਾਂ 'ਚ ਬੰਦੂਕਾਂ ਵਗੈਰਾ ਫੜੀਆਂ ਹੋਈਆਂ ਨੇ। ਤੇ ਖਾਲਸਾ ਫੌਜ ਇਹ ਜੰਗ ਹਾਰੀ ਸੀ। ਕਿਉਂ ਹਾਰੀ ਸੀ, ਉਹਦਾ ਬਹੁਤ ਵੱਡੇ ਕਾਰਨ ਹੈ। ਸਾਡੇ ਆਪਣੇ ਕੁਛ ਗੱਦਾਰ ਸੀਗੇ ਡੋਗਰੇ, ਜਿਹੜੇ ਕਿ ਤੇਜ ਸਿੰਘ, ਲਾਲ ਸਿੰਘ ਤੇ ਗੁਲਾਬ ਸਿੰਘ, ਜਿਹੜੇ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਸੀਗੇ, ਜਿਨ੍ਹਾਂ ਨੇ ਸਿੱਖਾਂ ਦੇ ਨਾਲ ਧੋਖਾ ਕੀਤਾ ਸੀ। ਆਪਣੀ ਸਿੱਖ ਫੌਜ ਨੂੰ ਮਿੱਟੀ ਦੇ ਵਿੱਚ ਸਰ੍ਹੋਂ ਰਲਾ ਕੇ ਦੇ ਦਿੱਤੀ ਸੀ, ਕਹਿ ਦਿੱਤਾ ਸੀ ਇਹ ਬਾਰੂਦ ਹੈ, ਔਰ ਸਿੱਖਾਂ ਨੂੰ ਅੰਗਰੇਜ਼ਾਂ ਨੂੰ ਦੱਸਤਾ ਸੀ ਕਿ ਜਿਹੜੇ ਸਿੱਖਾਂ ਕੋਲੇ ਹਥਿਆਰ ਨੇ ਉਹ ਹੁਣ ਨਹੀਂ ਚੱਲਣੇ, ਉਹਨਾਂ ਦੀ ਜਿਹੜੀ ਉਹ ਤੋਪ ਆ ਨਹੀਂ ਚੱਲਣੀਗੀ। ਇਸ ਤਰ੍ਹਾਂ ਦਾ ਕੁਛ ਸੀਨ ਹੋਇਆ ਸੀ। ਤੇ ਦੋ ਹੋਰ ਸੀਗੇ, ਕਹਿੰਦੇ ਕਿ ਫਰੀਦਕੋਟ ਦੇ ਰਾਜਾ ਵਜ਼ੀਰ ਸਿੰਘ ਤੇ ਪਟਿਆਲੇ ਦੇ ਰਾਜਾ ਨਰਿੰਦਰ ਸਿੰਘ, ਉਹਨਾਂ ਨੇ ਵੀ ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ। ਅੰਗਰੇਜ਼ਾਂ ਨੂੰ ਆਪਣੀ ਫੌਜ ਵੀ ਦਿੱਤੀ ਸੀ ਤੇ ਹਥਿਆਰ ਵੀ ਦਿੱਤੇ ਸੀ ਸਾਡੇ ਲਈ ਐਂਟੀ ਲੜਨ ਨੂੰ, ਸਾਡੀ ਖਾਲਸਾ ਫੌਜ ਦੇ ਐਂਟੀ ਲੜਨ ਨੂੰ। ਉਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ, ਅੰਗਰੇਜ਼ਾਂ ਵਾਲੀ ਸਾਈਡ ਸੀ ਔਰ ਖਾਲਸਾ ਫੌਜ ਦੇ ਐਂਟੀ ਲੜੇ ਸੀਗੀ ਫਰੀਦਕੋਟ ਦੇ ਰਾਜਾ ਵਜ਼ੀਰ ਸਿੰਘ ਦੀ ਫੌਜ ਔਰ ਪਟਿਆਲੇ ਦੇ ਰਾਜਾ ਨਰਿੰਦਰ ਸਿੰਘ ਦੀ ਫੌਜ। ਤਾਂ ਕਰਕੇ ਅਸੀਂ ਜਿਹੜੀ ਇਹ ਜੰਗ ਹਾਰੇ ਸੀ, ਨਹੀਂ ਖਾਲਸਾ ਫੌਜ ਦਾ ਕੋਈ ਮੁਕਾਬਲਾ ਨਹੀਂ ਸੀ, ਵੈਸੇ ਜਿੱਤ ਨਹੀਂ ਸਕਦੇ ਸੀਗੇ ਅੰਗਰੇਜ਼ ਸਰਕਾਰ। ਮਹਾਰਾਜਾ ਰਣਜੀਤ ਸਿੰਘ ਜੀ ਦੇ ਮਰਨ ਤੋਂ ਬਾਅਦ ਇਹ ਸਭ ਕੁਝ ਹੋਇਆ। ਜਿੰਨਾ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਜਿਉਂਦੇ ਰਹੇ, 10 ਵਾਰ ਈਸਟ ਇੰਡੀਆ ਕੰਪਨੀ ਨੇ ਹਮਲਾ ਕੀਤਾ ਤਾਂ ਦਸੇ ਵਾਰ ਮੂੰਹ ਤੋੜ ਜਵਾਬ ਦਿੱਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ। ਜਦ ਮਹਾਰਾਜਾ ਰਣਜੀਤ ਸਿੰਘ ਜੀ ਮਰ ਜਾਂਦੇ ਨੇ 1839 ਨੂੰ, ਤੇ ਉਦੋਂ 6-7 ਸਾਲ ਬਾਅਦ ਇਹ ਯੁੱਧ ਛੇੜਿਆ ਜਾਂਦਾ ਵਾ, ਸਿਆਸਤ ਖੇਡੀ ਜਾਂਦੀ ਹੈ, ਸਾਡੇ ਵਿੱਚ ਗੱਦਾਰ ਵਾੜੇ ਜਾਂਦੇ ਆ ਤੇ ਸਾਡੇ ਕੁਛ ਆਪਣੇ ਬੰਦਿਆਂ ਦੀ ਵਜ੍ਹਾ ਦੇ ਨਾਲ ਅਸੀਂ ਜਿਹੜੀ ਇਹ ਜੰਗ ਹਾਰ ਜਾਂਦੇ ਹਾਂ। ਜੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸ਼ਹੀਦਗੰਜ ਜੀ, ਬਿਲਕੁਲ ਨਾਲ ਹੀ ਹੈ, ਦੇਖੋ ਅਟੈਚ ਹੀ ਹੈ ਨਾਲ ਗੁਰਦੁਆਰਾ ਸਾਹਿਬ ਔਰ ਯਾਦਗਾਰ ਮੈਮੋਰੀਅਲ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜਾ DT road ਦੇ ਉੱਪਰ ਮੈਂ ਤੁਹਾਨੂੰ ਦੱਸ ਰਿਹਾ ਵਾਂ ਕਿ ਉਹ ਪੁਰਾਣੇ ਸਮੇਂ ਦੀਆਂ ਤੋਪਾਂ ਤੇ ਹਥਿਆਰ ਖੜ੍ਹੇ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੀ ਦਿਖਾਣੇ ਆ ਵੀ ਇਹ ਉਸ ਟਾਈਮ ਇਸ ਜਗ੍ਹਾ ਤੇ ਯੂਜ਼ ਕੀਤੇ ਗਏ ਸੀਗੇ ਫਿਰੋਜ਼ ਸ਼ਾਹ ਦੇ ਵਿੱਚ ਜਿਹੜੀ ਜੰਗ ਹੋਈ ਸੀਗੀ।
ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਇਹ ਵਾ ਜੀ ਗੁਰਦੁਆਰਾ ਸਾਹਿਬ ਸ਼ਹੀਦਗੰਜ, ਪਿੰਡ ਫਿਰੋਜ਼ ਸ਼ਾਹ ਦੇ ਵਿੱਚ ਹੀ ਬਣਿਆ ਹੋਇਆ ਵਾ। ਤੇ ਇਸ ਗੁਰਦੁਆਰਾ ਦਾ ਨਾਮ ਸ਼ਹੀਦਗੰਜ ਇਸ ਕਰਕੇ ਆ ਕਿਉਂਕਿ ਜਿਹੜੀ ਇਹ ਜੰਗ ਹੋਈ ਸੀ, ਇਸ ਜੰਗ ਦੇ ਵਿੱਚ ਖਾਲਸਾ ਫੌਜ ਦੇ ਬਹੁਤ ਸਾਰੇ ਸਿਪਾਹੀ ਸ਼ਹੀਦ ਹੋਏ ਸੀਗੇ ਤੇ ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ਼ਹੀਦਗੰਜ ਹੈ। ਤੇ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਲੈਂਦੇ ਹਾਂ, ਉਹਨਾਂ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਚੱਲਾਂਗੇ ਜਿਹੜਾ ਡੀਟੀ ਰੋਡ ਦੇ ਉੱਤੇ ਬਣਿਆ ਹੋਇਆ ਮੈਮੋਰੀਅਲ, ਉੱਥੇ ਦੇਖਣ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਖਾਲਸਾ ਫੌਜ ਦੀ ਤੋਪ ਤੇ ਅੰਗਰੇਜ਼ਾਂ ਦੀ ਤੋਪ ਜਿਹੜੀ ਉਸ ਜੰਗ ਦੇ ਵਿੱਚ ਯੂਜ਼ ਹੋਈ ਸੀ ਤੇ ਹੋਰ ਜਿਹੜੇ ਉੱਥੇ ਹਥਿਆਰ ਵਰਤੇ ਗਏ ਸੀ ਉਸ ਜੰਗ ਦੇ ਵਿੱਚ। ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਤੇ ਹੁਣ ਆਪਾਂ ਚੱਲਦੇ ਹਾਂ।
ਹਾਂਜੀ, ਆਪਾਂ ਆ ਚੁੱਕੇ ਹਾਂ ਜੀ ਐਂਗਲੋ ਸਿੱਖ ਵਾਰ ਮੈਮੋਰੀਅਲ ਤੇ। ਤੇ ਆ ਸਾਹਮਣੇ ਜੀ ਐਂਗਲੋ ਸਿੱਖ ਵਾਰ ਮੈਮੋਰੀਅਲ ਆ ਤੇ ਇਹ ਤੇ ਲਿਖਿਆ ਹੋਇਆ ਕਿ ਮੁੱਦਕੀ ਫਿਰੋਜ਼ ਸ਼ਾਹ ਸਬਰਾਓਂ, ਇਸ ਜਗ੍ਹਾ ਤੇ ਇਹ ਜੰਗਾਂ ਹੋਈਆਂ ਸੀਗੀਆਂ ਜਿਹੜੀਆਂ ਕਿ ਸਿੱਖ ਖਾਲਸਾ ਫੌਜ ਦੀਆਂ ਤੇ ਅੰਗਰੇਜ਼ ਸਰਕਾਰ ਦੀਆਂ। ਤੇ ਪਰ ਹਜੇ ਇੱਥੇ ਕੰਮ ਚੱਲ ਰਿਹਾ, ਬੰਦ ਹੈ। ਸਾਹਮਣੇ ਮੁਲਾਜ਼ਮ ਬੈਠੇ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਇੱਥੇ ਹਜੇ ਅੰਦਰੋਂ ਵੀ ਸਾਰਾ ਕੁਝ ਸਮਾਨ ਖਿਲਰਿਆ ਪਿਆ ਵਾ, ਇੱਥੇ ਕੰਮ ਚੱਲਦਾ ਪਿਆ, ਤਿਆਰ ਹੋ ਰਿਹਾ। ਇਸ ਸਾਈਡ ਵੀ ਆ ਮਿਸਤਰੀ ਲੱਗੀ ਹੋਏ ਨੇ, ਕਾਫੀ ਚੀਜ਼ ਬਣ ਚੁੱਕੀ ਹੈ ਤੇ ਕਾਫੀ ਬਣਦੀਆਂ ਪਈਆਂ। ਸਾਹਮਣੇ ਵੀ ਦੇਖ ਲਓ ਤੁਸੀਂ, ਇੱਦਾਂ ਸਮਾਨ ਪਿਆ ਹੋਇਆ ਵਾ। ਤੇ ਪਰ ਉਹ ਦੋਨੇ ਤੋਪਾਂ ਬਾਹਰ ਹੀ ਖੜੀਆਂ ਹੋਈਆਂ ਨੇ, ਅੰਗਰੇਜ਼ ਸਰਕਾਰ ਦੀਆਂ ਤੇ ਖਾਲਸਾ ਫੌਜ ਦੀਆਂ, ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਜਦੋਂ ਤੁਸੀਂ ਫਿਰੋਜ਼ਪੁਰ ਤੋਂ ਮੋਗੇ ਨੂੰ ਜਾਂਦੇ ਆ ਤੇ ਤੁਹਾਡੇ ਖੱਬੇ ਹੱਥ ਹੀ ਆ ਸਾਹਮਣੇ ਪੁਲ ਆ, ਪੁਲ ਦਿਖਾ ਦਿਓ, ਤੇ ਪੁਲ ਤੋਂ ਹੀ ਇਹ ਬਿਲਡਿੰਗ ਦਿਸਣਾ ਸਟਾਰਟ ਹੋ ਜਾਂਦੀ ਹੈ। ਤੇ ਕਦੇ ਜੇ ਚੱਕਰ ਵੱਜੇ, ਉਦੋਂ ਤੱਕ ਬਣ ਜਾਵੇ ਤਾਂ ਜ਼ਰੂਰ ਗੇੜਾ ਮਾਰਿਓ, ਪਰ ਹਜੇ ਨਾ ਹੀ ਆਓ ਤੁਸੀਂ ਘੱਟੋ ਘੱਟ 4-5 ਮਹੀਨੇ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਇੱਥੇ ਕਾਫੀ ਕੰਮ ਹਜੇ ਚੱਲਦਾ ਪਿਆ ਹੋਇਆ ਵਾ। ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ ਕਿ ਕਿੰਨਾ ਕੁ ਕੰਮ ਬਾਕੀ ਹੈ ਇੱਥੇ ਤੇ ਕਿੰਨਾ ਕੁ ਕੰਮ ਚੱਲਦਾ ਪਿਆ ਵਾ। ਆਹ ਵਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ, ਖਾਲਸਾ ਫੌਜ, ਇਹ ਉਹਨਾਂ ਦੀ ਤੋਪ ਆ, ਇਹ ਉਹਨਾਂ ਨੇ ਯੂਜ਼ ਕੀਤੀ ਸੀਗੀ ਇਸ ਯੁੱਧ ਦੇ ਵਿੱਚ। ਤੇ ਇਹਦੇ ਤੇ ਪੰਜਾਬੀ ਵਿੱਚ ਲਿਖਿਆ ਹੋਇਆ ਵਾ ਕਾਲ ਸਹਾਇ, ਐਦਾਂ ਕਰਕੇ ਪੰਜਾਬੀ ਲਿਖਿਆ ਹੋਇਆ ਵਾ ਤੇ ਉਹ ਥੋੜਾ ਮਿਟ ਜੇ ਚੁੱਕਿਆ ਵਾ ਤੇ ਉਹਦੇ ਤੇ ਕੁਝ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ, ਉਹ ਅੰਗਰੇਜ਼ ਸਰਕਾਰ ਦੀ ਤੋਹਫਾ ਹੈ ਤੇ ਇਹ ਆਪਣੇ ਖਾਲਸਾ ਫੌਜ ਦੀ ਤੋਹਫਾ। ਇਸ ਤਰ੍ਹਾਂ ਦੀ ਜਿਹੜੀ ਉਸ ਟਾਈਮ ਤੁਸੀਂ ਦੇਖੋ ਤੋਹਫਾ ਵਰਤੀ ਗਈ ਸੀ। ਆ ਲੱਕੜ ਦੇ ਪਹੀਏ ਜਿਹੜੇ ਆ, ਬਾਲੇ ਆ ਲੱਕੜ ਆ ਤੇ ਉੱਪਰ ਜਿਹੜੀ ਆ ਚੀਜ਼ ਹੈ ਇਹ ਲੋਹੇ ਦੀ ਆ।
ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਮੋਟਰਸਾਈਕਲ ਆ, ਜਿਵੇਂ ਕਿ ਅਲਾਈ ਵੀਲ ਆ ਤੇ ਉੱਪਰ ਜਿਵੇਂ ਮੋਟਰਸਾਈਕਲ ਦੇ ਰਬੜ ਦੇ ਟਾਇਰ ਹੁੰਦੇ, ਇਹਦੇ ਆ ਲੱਕੜ ਲੋਹੇ ਦੀ ਆ, ਆਹ ਵਿੱਚ ਕਿੱਲ ਲੱਗੇ ਹੋਏ ਆ ਇੱਦਾਂ ਕਰਕੇ, ਤੇ ਆਹ ਚੀਜ਼ ਲੱਕੜ ਦੀ ਆ। ਇਸ ਨੂੰ ਇਸ ਤਰ੍ਹਾਂ ਖਾਲਸਾ ਫੌਜ ਖਿੱਚਦੀ ਸੀ, ਇਸ ਤਰ੍ਹਾਂ ਯੂਜ਼ ਕਰਦੀ ਸੀ। ਆਹ ਖਿੱਚਣ ਵਾਸਤੇ ਦੀ ਗਾਰਡਮੈਂਟ ਸੀ, ਹੁੱਕ ਵਗੈਰਾ ਜਿਹੜੀ ਆ ਚੱਕ ਯਾਰ, ਆਏ ਬਾਬੂ ਭਾਰੀ ਬੜੀ ਆ ਯਾਰ, ਉਸ ਟਾਈਮ ਦੀ ਚੀਜ਼ ਹੈ, ਪੁਰਾਣੀ ਹੈ, ਬਹੁਤ ਜ਼ਿਆਦਾ ਭਾਰੀ ਹੈ, ਜ਼ੋਰ ਪੂਰਾ ਲੱਗ ਰਿਹਾ। ਆਹ ਦੇਖੋ ਇੱਥੇ ਡਿਜ਼ਾਈਨਿੰਗ ਦੇਖੋ, ਇੱਥੇ ਪੰਜਾਬੀ ਦੇ ਵਿੱਚ ਲਿਖਿਆ, ਤੁਹਾਨੂੰ ਸਮਝ ਨਹੀਂ ਆਣੀ ਕਿਉਂਕਿ ਇਹਨੂੰ ਟੱਚ ਵਗੈਰਾ ਲੋਕ ਕਰਦੇ ਰਹਿੰਦੇ ਆ, ਇੰਨੀ ਪੁਰਾਣੀ ਹੈ। 1845-46 ਦੇ ਵਿੱਚ ਯੂਜ਼ ਕੀਤੀ ਗਈ ਹੋਈ ਹੈ। ਉਸ ਟਾਈਮ ਦੀ ਇਹ ਜਿਹੜੀ ਤੋਪ ਹੈ ਇੰਨੀ ਜ਼ਿਆਦਾ ਪੁਰਾਣੀ ਹੋਈ ਆ, ਆਪਣੀ ਖਾਲਸਾ ਫੌਜ ਨੇ ਇਹਨੂੰ ਯੂਜ਼ ਕੀਤਾ ਸੀਗਾ। ਤੇ ਦਿਖਾਨਾ ਕੈਮਰਾਮੈਨ ਮਾੜਾ ਪੰਜਾਬੀ ਦੇ ਵਿੱਚ ਥੋੜ੍ਹੀ ਥੋੜ੍ਹੀ ਤੁਹਾਨੂੰ ਸ਼ਾਇਦ ਸਮਝ ਆਵੇ। ਇਸ ਤਰ੍ਹਾਂ ਦਾ ਲਿਖਿਆ ਹੋਇਆ ਸਿਸਟਮ ਆ, ਦੇਖੋ ਇਹ ਪੰਜਾਬੀ ਹੀ ਲਿਖੀ ਹੋਈ ਆ, ਕਾਲ ਸਹਾਏ, ਪਰ ਥੋੜ੍ਹੇ ਅੱਖਰ ਮਿਟ ਚੁੱਕੇ ਨੇ। ਗਾਂਹ ਲਿਖਿਆ ਭਾਈ, ਗਾਂਹ ਪਤਾ ਸਮਝ ਨਹੀਂ ਆ ਰਿਹਾ, ਨੀਚੇ ਮੈਨੂੰ ਲੱਗਦਾ ਪੰਜਾਬ ਲਿਖਿਆ ਹੋਇਆ ਵਾ। ਇਸ ਤਰ੍ਹਾਂ ਦੀ ਇਹ ਦੇਖ ਲਓ ਨਜ਼ਰ ਆ ਰਹੀ ਹੈ ਤੁਹਾਨੂੰ, ਜਿਹੜੀ ਕਿ ਆਪਣੀ ਤੋਹਫ ਹੈ ਖਾਲਸਾ ਫੌਜ ਦੀ। ਲਗਭਗ ਥੋੜ੍ਹਾ ਬਹੁਤ ਉਹਦੇ ਨਾਲ ਮਿਲਦਾ ਜੁਲਦਾ, ਪਰ ਇਹਦੀਆਂ ਕੁਛ ਕੁ ਚੀਜ਼ਾਂ ਵੱਖਰੀਆਂ ਨੇ। ਇਹਦਾ ਡਿਜ਼ਾਈਨ ਤੇ ਇਹਦੀ ਗੱਲਬਾਤ ਥੋੜ੍ਹੀ ਵੱਖਰੀ ਹੈ। ਆਹ ਥੱਲੇ ਨਾਲ ਪੀਂਘਾਂ ਜਿਹੀਆਂ ਪਾਈਆਂ ਹੋਈਆਂ, ਪਤਾ ਨਹੀਂ ਕੀ ਕਾਰਨ ਹੋਊਗਾ ਇਹਦਾ, ਇਸ ਚੀਜ਼ ਦਾ। ਇਹਦਾ ਇੱਥੇ ਪੀਂਘਾਂ ਜਿਹੀਆਂ ਪਾਈਆਂ ਹੋਈਆਂ। ਬਾਕੀ ਇਹਦਾ ਵੀ ਉਹੀ ਆਹ ਲੋਹੇ ਦੀ ਚਾਦਰ ਹੈ, ਆਹ ਲੱਕੜ ਹੈ, ਇੱਥੇ ਲੱਕੜ ਦੇ ਬਾਲੇ ਆ ਵਿੱਚ, ਇੱਦਾਂ ਦਾ ਸਿਸਟਮ, ਤੇ ਥੋੜ੍ਹਾ ਬਹੁਤ ਡਿਜ਼ਾਈਨਿੰਗ ਦਾ ਜਿਹੜਾ ਫਰਕ ਹੈ। ਇਸ ਤਰ੍ਹਾਂ ਦੀ ਇਹ ਨਜ਼ਰ ਆਉਂਦੀ ਹੈ। ਆ ਮਗਰੋਂ ਇਹਦਾ ਖਿੱਚਣ ਨੂੰ ਜਗੜ ਆ ਦੇਖੋ ਤੁਸੀਂ, ਇੱਥੇ ਉਰਦੂ ਦੇ ਵਿੱਚ ਲਿਖਿਆ ਤੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਦੇਖੋ 1845-46 ਦੇ ਜੰਗ ਦੇ ਵਿੱਚ ਯੂਜ਼ ਕੀਤੀ ਸੀ। ਤੇ ਆ ਮਗਰੋਂ ਸ਼ਾਇਦ ਆ ਖਿੱਚਣ ਵਾਸਤੇ ਆ ਡੰਡਾ ਜਿਹਾ ਇਹਦਾ। ਇਹਨੂੰ ਵੀ ਦੇਖਾਂ ਮੈਂ ਚੱਕ ਕੇ ਕਿੰਨੀ ਕੁ ਭਾਰੀ ਆ, ਉਹ ਤਾਂ ਕਾਫੀ ਭਾਰੀ ਸੀਗੀ। ਤੇ ਇਸ ਤਰ੍ਹਾਂ ਦੀ ਹੈ ਇਹ ਸ਼ਾਇਦ। ਇਹ ਵੀ ਇਹ ਥੋੜ੍ਹੀ ਜਿਹੀ ਠੀਕ ਹੈ, ਟੁੱਟ ਹੀ ਨਾ ਜਾਵੇ। ਇੱਥੋਂ ਕਾਫੀ ਜ਼ਿਆਦਾ ਸਿਉਂਖ ਵਗੈਰਾ ਲੱਗ ਚੁੱਕੀ ਹੋਈ ਹੈ, ਪਰ ਇਹਦੀ ਮੁਰੰਮਤ ਲੱਗਦਾ ਕਰਵਾਊਗੀ ਪੰਜਾਬ ਸਰਕਾਰ। ਤੇ ਇਸ ਤਰ੍ਹਾਂ ਦੀ ਹੈ ਜੀ ਇਹ, ਜਿਹੜੀ ਕਿ ਇੱਧਰੋਂ ਦਿਖਾਇਓ ਕੈਮਰਾਮੈਨ, ਅੰਗਰੇਜ਼ਾਂ ਦੀ ਤੋਪ ਹੈ। ਕੁਛ ਸਿਸਟਮ ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਆ ਜਿਹੜਾ ਨਜ਼ਰ ਆ ਰਿਹਾ ਵਾ।
ਉਹਦੇ ਨਾਲੋਂ ਵੱਖਰੀ ਆ ਖਾਲਸਾ ਫੌਜ ਦੇ ਨਾਲ ਜਿਹੜੀ ਆਪਣੀ ਤੋਪ ਹੈ। ਆ ਸੰਗਲ ਵਗੈਰਾ ਜੇ ਆ ਕੁਝ ਡਿਜ਼ਾਈਨ ਥੋੜਾ ਅਲੱਗ ਹੈ, ਇੰਗਲਿਸ਼ ਲਿਖੀ ਹੈ, ਉਰਦੂ ਲਿਖੀ ਹੋਈ ਹੈ। ਚਲੋ ਠੀਕ ਹੈ ਜੀ। ਤੇ ਚਲੋ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਪਸੰਦ ਹੈ। ਤੇ ਫਿਰ ਆਪਾਂ ਚੱਲਾਂਗੇ ਹੋਰ ਜਗ੍ਹਾ ਵੀ ਜਿੱਥੇ ਹੋਰ ਵੀ ਆਪਣੀਆਂ ਐਂਗਲੋ ਸਿੱਖ ਵਾਰ ਹੋਈਆਂ ਵਾ, ਹੋਰ ਪਿੰਡਾਂ ਦੇ ਵਿੱਚ ਵੀ ਹੋਈ ਹੈ। ਇਹ ਫਿਰੋਜ਼ ਸ਼ਾਹ ਦੇ ਵਿੱਚ ਹੋਈ ਸੀ, ਆਪਾਂ ਇੱਥੇ ਤਾਂ ਆਏ ਆ। ਤੇ ਜਿਹੜਾ ਕੀ ਆ ਐਂਗਲੋ ਸਿੱਖ ਵਾਰ ਮੈਮੋਰੀਅਲ ਹੈ, ਇਸ ਜਗ੍ਹਾ ਤੇ ਸਾਰਾ ਸਮਾਨ ਇਹਦੇ ਅੰਦਰ ਮੌਜੂਦ ਆ, ਪਰ ਕੰਮ ਚੱਲਦਾ ਪਿਆ ਵਾ। ਉਸ ਸਾਈਡ ਮਿਸਤਰੀ ਵਗੈਰਾ ਲੱਗੇ ਹੋਏ ਆ ਤੇ ਇਸ ਸਾਈਡ ਕੁਝ ਬਿਲਡਿੰਗ ਤਿਆਰ ਹੋ ਚੁੱਕੀ, ਕੁਝ ਤਿਆਰ ਹੋਈ ਜਾਂਦੀ ਹੈ। ਤੇ ਗੱਲ ਕੀਤੀ ਮੁਲਾਜ਼ਮਾਂ ਨਾਲ, ਉਹ ਕਹਿੰਦੇ ਵੀ ਜਦੋਂ ਰੈਡੀ ਹੋ ਜਾਊ, ਇਹਦੀ ਟਿਕਟ ਲੱਗੂਗੀ ਥੋੜੀ ਬਹੁਤ, ਤੇ ਬਸ ਉਸ ਟਾਈਮ ਤੁਸੀਂ ਆ ਸਕਦੇ ਆ। ਫਿਰ ਮੈਂ ਦੁਬਾਰਾ ਆਉਂਗਾ, ਤੁਹਾਡੇ ਨਾਲ ਵਾਅਦਾ ਕਰਦਾ, ਤੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਊਂਗਾ ਵੀ ਉਸ ਟਾਈਮ ਖਾਲਸਾ ਫੌਜ ਦੇ ਸਿਪਾਹੀਆਂ ਨੇ ਕੀ ਵਰਤਿਆ ਸੀ ਤੇ ਅੰਗਰੇਜ਼ਾਂ ਦੇ ਕੋਲੇ ਕੀ ਹਥਿਆਰ ਸੀ। ਤੇ ਚੰਗੀ ਤਰ੍ਹਾਂ ਆਪਾਂ ਇਤਿਹਾਸ ਨੂੰ ਜਾਣਾਂਗੇ। ਉਹਨਾਂ ਨੂੰ ਵੀ ਲਾਈਕ ਕਰਿਆ ਕਰੋ ਜਿਹੜੇ ਇਤਿਹਾਸ ਦੀ ਗੱਲ ਕਰਦੇ ਆ ਤੇ ਚੰਗੀਆਂ ਗੱਲਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ। ਤੇ ਚਲੋ ਜੀ, ਧੰਨਵਾਦ ਜੀ, ਮਿਹਰਬਾਨੀ ਜੀ, ਸ਼ੁਕਰੀਆ।